ਹਾਂਜੀ, ਸਤਿ ਸ੍ਰੀ ਅਕਾਲ ਭਰਾਵੋ। ਤੇ ਅੱਜ ਜਿਹੜੇ ਭਰਾ ਦੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਆ ਨਾ ਬਈ, ਉਹ ਸਟੋਰੀ ਇੱਕ ਮਹੀਨੇ ਤੋਂ ਲਗਭਗ ਮੇਰੇ ਕੋਲੇ ਪੈਂਡਿੰਗ ਪਈ ਹੋਈ ਸੀਗੀ ਤੇ ਮੇਰੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਸਟੋਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਸਕਾਂ, ਕਿਉਂਕਿ ਉਸ ਸਟੋਰੀ ਦੇ ਵਿੱਚ ਇੱਕ ਬੜਾ ਪਵਿੱਤਰ ਰਿਸ਼ਤਾ ਸ਼ਰਮਸਾਰ ਹੋਇਆ। ਤਾਂ ਬਈ ਕਾਫੀ ਟਾਈਮ ਤੋਂ ਮੈਂ ਸੋਚ ਰਿਹਾ ਸੀ ਕਿ ਮੈਂ ਇਹ ਸਟੋਰੀ ਪਾਵਾਂ ਜਾਂ ਨਾ ਪਾਵਾਂ, ਪਰ ਮੇਰੀ ਹਿੰਮਤ ਨਹੀਂ ਸੀ ਪੈ ਰਹੀ ਇਹ ਸਟੋਰੀ ਪਾਉਣ ਦੀ। ਰਾਤ ਹੀ ਫਿਰ ਉਸ ਭਰਾ ਦਾ ਦੁਬਾਰਾ ਮੈਨੂੰ ਫੋਨ ਆਇਆ। ਭਰਾ ਬੜੇ ਗੁੱਸੇ ਨਾਲ ਵੀ ਮੈਨੂੰ ਬੋਲਿਆ, "ਯਾਰ, ਤੂੰ ਮੇਰੀ ਸਟੋਰੀ ਕਿਉਂ ਨਹੀਂ ਪਾਈ?" ਤਾਂ ਮੈਂ ਬਾਈ ਨੂੰ ਕਿਹਾ, "ਬਾਈ ਯਾਰ ਛੱਡ, ਜੋ ਹੋ ਗਿਆ ਉਸ ਗੱਲ ਤੇ ਮਿੱਟੀ ਪਾ।" ਤਾਂ ਬਾਈ ਕਹਿੰਦਾ, "ਬਾਈ, ਮਿੱਟੀ ਮੇਰੇ ਤੋਂ ਪਾਈ ਨਹੀਂ ਜਾਂਦੀ, ਉਹ ਗੱਲ ਦਿਨ ਰਾਤ ਮੈਨੂੰ ਵੱਢ ਵੱਢ ਕੇ ਖਾ ਰਹੀ ਹੈ ਵਿੱਚੋਂ ਵਿੱਚ। ਠੀਕ ਆ, ਮੈਂ ਜੇਲ੍ਹ ਵੀ ਕੱਟੀ, ਸਾਰਾ ਕੁਝ ਮੇਰੇ ਨਾਲ ਹੋਇਆ, ਬੜਾ ਤਸ਼ੱਦਦ ਵੀ ਮੇਰੇ ਤੇ ਹੋਇਆ ਤੇ ਮੈਂ ਬੜੀ ਰਿਸ਼ਤੇਦਾਰੀ ਦੇ ਵਿੱਚੋਂ ਬਦਨਾਮੀ ਵੀ ਖੱਟੀ। ਤੇ ਹੁਣ ਉਹ ਗੱਲ ਕਹਿੰਦਾ ਪਿੰਡ ਦੇ ਵਿੱਚ ਵੀ ਆਮ ਲੋਕਾਂ ਨੂੰ, ਕੁਝ ਕੁ ਲੋਕਾਂ ਨੂੰ ਪਤਾ ਹੀ ਆ, ਪਹਿਲਾਂ ਤੋਂ ਹੀ ਪਤਾ ਸੀ ਜਦੋਂ ਮੈਂ ਛੋਟਾ ਹੁੰਦਾ ਸੀ।" ਉਹ ਕਹਿੰਦਾ, "ਬਾਈ, ਤੂੰ ਸਟੋਰੀ ਲੋਕਾਂ ਨਾਲ ਜ਼ਰੂਰ ਸਾਂਝੀ ਕਰਨੀ ਆ, ਤਾਂ ਜੋ ਸਾਡੇ ਘਰ ਬੀਤਿਆ ਇਹ ਕਿਸੇ ਹੋਰ ਘਰ ਨਾ ਬੀਤੇ, ਜੋ ਸਾਡੇ ਘਰ 'ਚ ਗੰਦ ਪਿਆ ਉਹ ਕਿਸੇ ਹੋਰ ਘਰ 'ਚ ਨਾ ਪਵੇ। ਤਾਂ ਫਿਰ ਮੈਂ ਵੀ ਸੋਚਿਆ ਵੀ ਚਲੋ ਠੀਕ ਆ, ਵੀ ਜੇ ਭਰਾ ਕਹਿ ਰਿਹਾ ਤਾਂ ਪਾਉਣੀ ਚਾਹੀਦੀ ਆ, ਵੀ ਹੋ ਸਕਦਾ ਵੀ ਕੋਈ ਹੋਰ ਘਰ ਵੀ ਉਸ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੋਵੇ। ਤਾਂ ਗੱਲ ਗੌਰ ਨਾਲ ਸੁਣਿਓ ਤੇ ਮੈਂ ਹੱਥ ਜੋੜ ਕੇ ਪਹਿਲਾਂ ਹੀ ਮਾਫੀ ਮੰਗਦਾ ਕਿ ਅੱਜ ਜਿਹੜੀ ਮੈਂ ਸਟੋਰੀ ਸੁਣਾ ਰਿਹਾ, ਮੇਰੇ ਖੁਦ ਦੇ ਲੂੰ ਕੰਡੇ ਖੜ੍ਹੇ ਹੋਏ ਪਏ ਆ ਕਿ ਮੈਂ ਉਹ ਸਟੋਰੀ ਤੁਹਾਡੇ ਨਾਲ ਸਾਂਝੀ ਪਤਾ ਨਹੀਂ ਕਿਵੇਂ ਕਰੂੰਗਾ। ਪਰ ਸ਼ੇਅਰ ਜ਼ਰੂਰ ਕਰਿਓ, ਗੌਰ ਨਾਲ ਸੁਣਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਕਿ ਇੱਕ ਪਵਿੱਤਰ ਰਿਸ਼ਤਾ ਕਿਵੇਂ ਸ਼ਰਮਸਾਰ ਹੋਇਆ, ਕਿਵੇਂ ਉਹ ਘਰ 'ਚ ਉਹ ਦੌਰ ਗੁਜ਼ਰਿਆ। ਸੁਣਿਓ ਗੌਰ ਦੇ ਨਾਲ। ਬਾਈ ਕਹਿੰਦਾ ਵੀ ਮੈਂ ਛੋਟਾ ਜਿਹਾ ਹੁੰਦਾ ਸੀਗਾ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਤੇ ਜਿਹੜੇ ਮੇਰੇ ਫਾਦਰ ਸਾਹਿਬ ਸੀਗੇ, ਉਹ ਕਿਸੇ ਮਹਿਕਮੇ ਦੇ ਵਿੱਚ ਜੌਬ ਕਰਦੇ ਸੀਗੇ। ਹੁਣ ਬਾਈ ਮੈਂ ਉਸ ਮਹਿਕਮੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਮਹਿਕਮਾ ਬੜਾ ਸਤਿਕਾਰਯੋਗ ਮਹਿਕਮਾ, ਠੀਕ ਹੈ ਜੀ। ਤੇ ਕਹਿੰਦੇ ਫਾਦਰ ਸਾਹਿਬ ਡਿਊਟੀ ਕਰਦੇ ਹੁੰਦੇ ਸੀ, ਫਾਦਰ ਸਾਹਿਬ 6-6 ਮਹੀਨਿਆਂ ਬਾਅਦ ਘਰ ਆਉਣਾ, ਕਦੇ 4 ਮਹੀਨਿਆਂ ਬਾਅਦ, ਕਦੇ 6 ਮਹੀਨਿਆਂ ਬਾਅਦ, ਕਦੇ 8-8 ਮਹੀਨਿਆਂ ਬਾਅਦ ਵੀ ਘਰ ਆਉਣਾ। ਤੇ ਕਹਿੰਦਾ ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀਗਾ, ਮੈਂ ਵੱਡਾ ਸੀ ਤੇ ਮੇਰਾ ਭਰਾ ਛੋਟਾ ਸੀ। ਸਾਡਾ ਮੰਨ ਲਾ ਕਿ 2 ਕੁ ਸਾਲਾਂ ਦਾ ਫਰਕ ਸੀ ਆਪਸ ਦੇ ਵਿੱਚ, ਮੇਰਾ ਤੇ ਮੇਰੇ ਭਰਾ ਦਾ। ਤੇ ਕਹਿੰਦਾ ਛੋਟੀ ਉਮਰੇ ਇਹਨਾਂ ਗੱਲਾਂ ਦਾ ਨਹੀਂ ਪਤਾ ਹੁੰਦਾ। ਕਹਿੰਦਾ ਸਾਡਾ ਇੱਕ ਫੁੱਫੜ ਸੀਗਾ, ਦੋ ਚਾਰ ਪਿੰਡ ਛੱਡ ਕੇ ਫੁੱਫੜ ਦਾ ਪਿੰਡ ਸੀਗਾ। ਕਹਿੰਦਾ ਉਹਦੀ ਸਾਡੇ ਘਰ ਦੇ ਵਿੱਚ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਆਉਣੀ ਜਾਣੀ ਸੀ। ਤੇ ਜਿਹੜੇ ਕਹਿੰਦਾ ਮੇਰਾ ਫਾਦਰ ਸਾਹਿਬ ਸੀਗੇ, ਉਹ ਵਿਆਹ ਤੋਂ ਪਹਿਲਾਂ ਹੀ ਮੰਨ ਲਓ ਉਸ ਮਹਿਕਮੇ ਵਿੱਚ ਜੌਬ ਕਰਦੇ ਸੀ, ਉਹਨਾਂ ਦਾ ਵਿਆਹ ਬਾਅਦ ਦੇ ਵਿੱਚ ਹੋਇਆ ਸੀਗਾ।
ਤੇ ਮੈਂ ਸ਼ੁਰੂ ਤੋਂ ਹੀ ਮੰਨ ਲਓ ਜਿਉਂ ਸੁਰਤ ਸੰਭਾਲੀ, ਮੈਂ ਦੇਖਿਆ ਕਿ ਉਹ ਫੁੱਫੜ ਦੀ ਸਾਡੇ ਘਰ ਦੇ ਵਿੱਚ ਆਉਣੀ ਜਾਣੀ ਸੀ ਬਹੁਤ ਜ਼ਿਆਦਾ। ਤੇ ਜਿਹੜੀ ਕਹਿੰਦਾ ਮੇਰੀ ਮਾਂ ਸੀ, ਉਹਦੀ ਮੇਰੇ ਪਿਓ ਦੇ ਨਾਲ ਅਕਸਰ ਹੀ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲਦੀ ਰਹਿੰਦੀ ਸੀ, ਆਪਸ ਦੇ ਵਿੱਚ ਉਹਨਾਂ ਦੀ ਬਣਦੀ ਬਹੁਤ ਘੱਟ ਸੀਗੀ। ਵੀ ਮੈਂ ਸ਼ੁਰੂ ਤੋਂ ਹੀ ਦੇਖਿਆ ਵੀ ਉਹਨਾਂ 'ਚ ਕਲੇਸ਼ ਚੱਲਦਾ ਹੀ ਰਹਿੰਦਾ, ਲੜਾਈ ਝਗੜਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚੱਲਦਾ ਰਹਿੰਦਾ। ਕਹਿੰਦਾ ਪਰ ਮੈਂ ਉਦੋਂ ਛੋਟਾ ਸੀ, ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਸੀ ਵੀ ਮੇਰੇ ਪਿਓ ਤੇ ਮੇਰੀ ਮਾਂ ਦੇ ਵਿੱਚ ਜਿਹੜਾ ਲੜਾਈ ਦਾ ਕਾਰਨ ਆ ਉਹ ਕੀ ਆ, ਇੰਨੀ ਤਕਰਾਰਬਾਜ਼ੀ ਕਿਉਂ ਰਹਿੰਦੀ ਆ, ਇਹਨਾਂ ਦੀ ਆਪਸ ਦੇ ਵਿੱਚ ਕਿਉਂ ਨਹੀਂ ਬਣਦੀ। ਕਹਿੰਦਾ ਮੇਰੀ ਮਾਂ ਨੇ ਕੀ ਕਰਨਾ, ਜਦੋਂ ਮੇਰੇ ਪਿਓ ਨੇ ਛੁੱਟੀ ਆਉਣਾ ਤਾਂ ਮੇਰੀ ਮਾਂ ਨੇ ਮੇਰੇ ਪਿਓ ਨਾਲ ਲੜ ਪੈਣਾ, ਲੜ ਕੇ ਤੇ ਆਪ ਦਾ ਮੰਜਾ ਚੱਕ ਕੇ ਦੂਜੇ ਕਮਰੇ ਦੇ ਵਿੱਚ ਲੈ ਜਾਣਾ ਤੇ ਸਾਨੂੰ ਆਪਦੇ ਕੋਲ ਪਾ ਲੈਣਾ ਤੇ ਮੇਰੇ ਪਿਓ ਨੇ ਉੱਥੇ ਇਕੱਲੇ ਨੇ ਪਏ ਰਹਿਣਾ। ਕਹਿੰਦਾ ਠੀਕ ਸੀ, ਮੇਰਾ ਪਿਓ ਪੈਗ ਸ਼ੈਗ ਦਾ ਸ਼ੌਕੀਨ ਸੀ, ਪੈਗ ਸ਼ੈਗ ਲਾਉਂਦਾ ਸੀ, ਇਸ ਦੇ ਵਿੱਚ ਕੋਈ ਓਹਲਾ ਨਹੀਂ। ਕਹਿੰਦਾ ਪਰ ਉਹ ਐਡਾ ਵੀ ਸ਼ਰਾਬੀ ਨਹੀਂ ਸੀਗਾ ਵੀ ਉਹਨੇ ਕਦੇ ਮੇਰੀ ਮਾਂ ਤੇ ਹੱਥ ਚੱਕਿਆ ਹੋਵੇ, ਮੈਂ ਇਹ ਵੀ ਚੀਜ਼ ਨਹੀਂ ਦੇਖੀ ਸੀ ਵੀ ਕਦੇ ਉਹਨੇ ਮੇਰੀ ਮਾਂ ਨੂੰ ਮਾਰਿਆ ਤੱਕ ਵੀ ਹੋਵੇ। ਕਹਿੰਦਾ ਪਰ ਮੇਰੀ ਮਾਂ ਥੋੜ੍ਹੀ ਜਿਹੀ ਗੁੱਸੇਖੋਰ ਬਾਹਲੀ ਜ਼ਿਆਦਾ ਸੀਗੀ ਤੇ ਹਰ ਨਿੱਕੀ ਨਿੱਕੀ ਗੱਲ ਨੂੰ ਵੱਡੀ ਕਰਕੇ ਪੇਸ਼ ਕਰਦੀ ਸੀ। ਕਹਿੰਦਾ ਅਸੀਂ ਉਦੋਂ ਛੋਟੇ ਸੀ, ਸਾਨੂੰ ਨਹੀਂ ਪਤਾ ਸੀ, ਸਾਡੀ ਮਾਂ ਨੇ ਦੂਜੇ ਕਮਰੇ 'ਚ ਜਾ ਕੇ ਸਾਨੂੰ ਨਾਲ ਪਾ ਲਿਆ ਕਰਨਾ, ਅਸੀਂ ਪੈ ਜਾਇਆ ਕਰਨਾ। ਕਹਿੰਦਾ ਮੇਰੇ ਪਿਓ, ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਥੋੜ੍ਹੀ ਸੁਰਤ ਸੰਭਾਲੀ, ਮੇਰੇ ਪਿਓ ਨੇ ਬਹੁਤ ਜ਼ੋਰ ਲਾਇਆ ਵੀ ਜਿੱਥੇ ਮੈਂ ਡਿਊਟੀ ਕਰਦਾ ਤੂੰ ਉੱਥੇ ਮੇਰੇ ਨਾਲ ਚੱਲ। ਪਰ ਮੇਰੀ ਮਾਂ ਕਹਿੰਦਾ ਉੱਥੋਂ ਪੈਰ ਨਹੀਂ ਪੁੱਟਿਆ, ਕਹਿੰਦੀ ਨਾ ਮੈਂ ਉੱਥੇ ਨਹੀਂ ਰਹਿ ਸਕਦੀ, ਮੈਂ ਤੇਰੇ ਨਾਲ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ। ਚਲੋ ਜੀ, ਕਹਿੰਦਾ ਮੇਰਾ ਪਿਓ ਵਿਚਾਰਾ ਜ਼ੋਰ ਲਾ ਲੂ ਕੇ ਥੱਕ ਹਾਰ ਕੇ ਬਹਿ ਗਿਆ। ਜਦੋਂ ਮੇਰੇ ਪਿਓ ਨੇ ਛੁੱਟੀ ਆਉਣਾ, ਲੜਾਈ ਝਗੜਾ ਦੋਵਾਂ 'ਚ ਹੋਇਆ ਕਰਨਾ। ਕਹਿੰਦਾ ਉਸ ਤੋਂ ਬਾਅਦ ਇੱਕ ਦਿਨ ਇਹੋ ਜਿਹਾ ਕਹਿੰਦਾ ਮੇਰੀ ਜ਼ਿੰਦਗੀ ਦਾ ਕਹਿੰਦਾ ਮਾੜਾ ਦਿਨ, ਮਾੜਾ ਟਾਈਮ ਆਇਆ। ਉਹੀ ਫੁੱਫੜ ਸਾਡੇ ਘਰ ਆਇਆ ਹੁੰਦਾ ਤੇ ਕਹਿੰਦਾ ਅਸੀਂ ਉਦੋਂ ਖੇਡਦੇ ਹੁੰਨੇ ਆਂ ਤੇ ਅਸੀਂ ਐਡੇ ਵੀ, ਕਹਿੰਦਾ ਮੈਂ ਐਡਾ ਵੀ ਨਿਆਣਾ ਨਹੀਂ ਸੀਗਾ ਕਿ ਮੈਨੂੰ ਕਿਸੇ ਗੱਲ ਦੀ ਸਮਝ ਨਹੀਂ ਸੀ। ਕਹਿੰਦਾ ਜਦੋਂ ਉਹ ਫੁੱਫੜ ਸਾਡੇ ਘਰ ਆਉਂਦਾ ਤਾਂ ਦੁਪਹਿਰ ਦਾ ਟਾਈਮ ਹੁੰਦਾ, ਤਾਂ ਕਹਿੰਦਾ ਅਸੀਂ ਬਾਹਰ ਖੇਡਦੇ ਹੁੰਨੇ ਆਂ ਦੁਪਹਿਰੇ, ਉਦੋਂ ਜਵਾਕ ਅਕਸਰ ਹੀ ਪਿੰਡਾਂ 'ਚ ਖੇਡਦੇ ਰਹਿੰਦੇ ਸੀ, ਅੱਜ ਕੱਲ੍ਹ ਤਾਂ ਏਸੀਆਂ ਦੇ ਵਿੱਚ ਵੜ ਜਾਂਦੇ ਆ। ਕਹਿੰਦਾ ਮੈਂ ਘਰ ਤੋਂ ਬਾਹਰ ਗਲੀ ਦੇ ਵਿੱਚ ਕਿਸੇ ਨਾਲ ਖੇਡ ਰਿਹਾ ਸੀਗਾ ਤੇ ਮੈਂ ਅਚਾਨਕ ਪਾਣੀ ਪੀਣ ਲਈ ਘਰ ਆਉਣਾ ਤੇ ਗੇਟ ਕਹਿੰਦਾ ਵੱਡਾ ਖੁੱਲ੍ਹਾ ਹੀ ਹੁੰਦਾ ਸੀਗਾ। ਜਦੋਂ ਮੈਂ ਪਾਣੀ ਪੀਣ ਲਈ ਘਰੇ ਆਉਣਾ ਤਾਂ ਮੈਂ ਕੀ ਦੇਖਿਆ, ਕਹਿੰਦਾ ਮੈਂ ਉਸ ਬਾਰੀ ਦੇ ਵਿੱਚੋਂ ਆਪਦੀ ਮਾਂ ਨੂੰ ਤੇ ਆਪਦੇ ਫੁੱਫੜ ਨੂੰ ਉਹ ਕੁਝ ਕਰਦਿਆਂ ਦੇਖਿਆ ਜੋ ਇੱਕ ਪੁੱਤ ਆਪਦੀ ਮਾਂ ਲਈ ਨਹੀਂ ਦੇਖ ਸਕਦਾ। ਦੇਖਣਾ ਤਾਂ ਦੂਰ ਦੀ ਗੱਲ ਆ ਬਾਈ, ਇੱਕ ਪੁੱਤ ਆਪਦੀ ਮਾਂ ਲਈ ਉਹ ਗੱਲ ਕਦੇ ਸੋਚ ਵੀ ਨਹੀਂ ਸਕਦਾ। ਮੇਰੇ ਲੂੰ ਕੰਡੇ ਖੜ੍ਹੇ ਹੋ ਰਹੇ ਆ ਇਹ ਗੱਲ ਦੱਸਦਿਆਂ ਤੁਹਾਨੂੰ। ਬਾਈ ਕਹਿੰਦਾ ਮੈਂ ਪਾਣੀ ਤਾਂ ਕੀ ਪੀਣਾ ਸੀ, ਮੈਂ ਓਨੀਂ ਪੈਰੀਂ ਵਾਪਸ ਮੁੜ ਗਿਆ ਤੇ ਵਾਪਸ ਮੁੜ ਕੇ ਜਾ ਕੇ ਮੈਂ ਗੇਟ ਦੇ ਬਾਹਰਲੇ ਪਾਸੇ ਬਹਿ ਗਿਆ। ਤਾਂ ਮੇਰਾ ਧਿਆਨ ਖੇਡਣ ਚੋਂ ਵੀ ਟੁੱਟ ਗਿਆ ਵੀ ਯਾਰ ਵੀ ਆਹ ਮੈਂ ਆਪਦੀਆਂ ਅੱਖਾਂ ਨਾਲ ਕੀ ਦੇਖ ਲਿਆ। ਕਹਿੰਦਾ ਪਰ ਮੈਂ ਇੰਨਾ ਵੀ ਵੱਡਾ ਨਹੀਂ ਸੀਗਾ ਕਿ ਮੈਂ ਉਸ ਮੁੱਦੇ ਨੂੰ ਸੁਲਝਾ ਪਾਉਂਦਾ ਜਾਂ ਮੈਂ ਫੁੱਫੜ ਨੂੰ ਕੁਝ ਕਹਿ ਪਾਉਂਦਾ। ਮੇਰੇ 'ਚ ਇੰਨੀ ਵੀ ਹਿੰਮਤ ਨਹੀਂ ਸੀ, ਐਡੀ ਵੀ ਮੇਰੀ ਉਮਰ ਨਹੀਂ ਸੀਗੀ। ਕਹਿੰਦਾ ਪਰ ਉਹ ਗੱਲ ਨੇ ਮੇਰੇ ਦਿਲ ਦੇ ਵਿੱਚ ਐਡਾ ਕੁ ਘਰ ਕਰ ਲਿਆ ਕਿ ਮੈਨੂੰ ਉਹ ਗੱਲ ਵੱਢ ਵੱਢ ਕੇ ਖਾਣ ਲੱਗ ਗਈ।
ਵੱਢ ਵੱਢ ਕੇ ਕਹਿੰਦਾ ਖਾਣ ਲੱਗ ਗਈ ਤੇ ਮੈਨੂੰ ਕਹਿੰਦਾ ਆਪਦੀ ਮਾਂ ਦੇ ਨਾਲ ਇੰਨੀ ਕੁ ਜ਼ਿਆਦਾ ਨਫ਼ਰਤ ਹੋ ਗਈ ਕਿ ਮੇਰਾ ਉਹਨੂੰ ਮਾਂ ਕਹਿਣ ਨੂੰ ਵੀ ਜੀ ਨਹੀਂ ਸੀ ਕਰਦਾ, ਉਹਦੀ ਸ਼ਕਲ ਤੱਕ ਦੇਖਣ ਦਾ ਮੈਨੂੰ ਪਸੰਦ ਨਹੀਂ ਸੀ। ਕਹਿੰਦਾ ਚਲੋ ਜੀ, ਮੈਂ ਰਹਿਣਾ ਤਾਂ ਉੱਥੇ ਹੀ ਸੀਗਾ। ਫੁੱਫੜ ਕਹਿੰਦਾ ਸ਼ਾਮ ਨੂੰ ਚਲਾ ਜਾਂਦਾ ਤੇ ਮੈਂ ਸ਼ਾਮ ਤੱਕ ਘਰ ਨਹੀਂ ਆਉਂਦਾ। ਸ਼ਾਮ ਤੱਕ ਮੈਂ ਘਰ ਨਹੀਂ ਆਉਂਦਾ ਤਾਂ ਮੈਂ ਜਦੋਂ ਘਰੇ ਆਉਂਦਾ, ਮੇਰੀ ਮਾਂ ਪੁੱਛਦੀ, ਤੂੰ ਕਿੱਥੋਂ ਧੱਕੇ ਖਾ ਕੇ ਆਇਆ, ਜੇ ਵੋ। ਤਾਂ ਕਹਿੰਦਾ ਮੈਂ ਕੁਛ ਨਹੀਂ ਬੋਲਦਾ, ਪਰ ਉਹ ਗੱਲ ਮੇਰੇ ਅੰਦਰ ਇੰਨਾ ਕੁ ਵੱਡਾ ਮੰਨ ਲਓ ਚੰਗਿਆਰੀ ਅੰਦਰ ਬਲ ਰਹੀ ਹੁੰਦੀ ਆ ਜਿਹਦਾ ਕੋਈ ਹੱਲ ਨਹੀਂ ਹੁੰਦਾ। ਕਹਿੰਦਾ ਚਲੋ ਜੀ, ਉਹ ਦਿਨ ਪੈਂਦੇ ਜਾਂਦੇ ਆ, ਦਿਨ ਪੈਂਦੇ ਜਾਂਦੇ ਆ, ਸਾਡਾ ਪਿਓ ਛੁੱਟੀ ਆ ਜਾਂਦਾ। ਜਦੋਂ ਮੇਰਾ ਪਿਓ ਛੁੱਟੀ ਆਉਂਦਾ ਤਾਂ ਮੇਰੀ ਮਾਂ ਦਾ ਉਹੀ ਕੰਜਰ ਕਲੇਸ਼ ਉਹਦੇ ਨਾਲ ਫਿਰ ਚੱਲ ਪੈਂਦਾ। 2-4 ਦਿਨ ਮੇਰੇ ਪਿਓ ਕੋਲੇ ਪਿਆ ਕਰੇ, ਫਿਰ ਲੜ ਕੇ 15-15 ਦਿਨ ਮੰਜੀ ਦੂਜੇ ਕਮਰੇ 'ਚ ਡਾਹ ਲਿਆ ਕਰੇ। ਤਾਂ ਕਹਿੰਦਾ ਉਦੋਂ ਮੇਰੇ ਦਿਮਾਗ ਨੇ ਕੰਮ ਕਰਨਾ ਸ਼ੁਰੂ ਕਰਤਾ ਸੀਗਾ ਕਿ ਇਹ ਜਿਹੜਾ ਕੰਜਰ ਕਲੇਸ਼ ਸਾਡੇ ਘਰੇ ਪੈ ਰਿਹਾ, ਇਹਦੀ ਸਾਰੀ ਜਿਹੜੀ ਫਸਾਦ ਦੀ ਜੜ੍ਹ ਆ, ਉਹ ਸਾਡਾ ਫੁੱਫੜ ਆ, ਜਿਹੜਾ ਸਾਡੇ ਘਰ ਦੇ ਵਿੱਚ ਗੰਦ ਪਾ ਰਿਹਾ। ਜਿਹਦਾ ਗੰਦ ਪਾਇਆ ਸਾਡੇ ਘਰ ਦੇ ਵਿੱਚ ਚੱਲ ਰਿਹਾ, ਉਹ ਸਾਡਾ ਫੁੱਫੜ ਆ। ਕਿਉਂਕਿ ਕਹਿੰਦਾ ਇਸ ਗੱਲ 'ਚ ਕਹਿਣ 'ਚ ਕੋਈ ਮੈਨੂੰ ਸ਼ਰਮ ਨਹੀਂ, ਕੋਈ ਝਿਜਕ ਨਹੀਂ, ਕਿਉਂਕਿ ਸਾਡੇ ਘਰ ਨੇ ਇਹ ਗੰਦ ਦਾ ਦੌਰ ਹੰਢਾਇਆ। ਵੀ ਮੇਰੀ ਮਾਂ ਦੀ ਕਹਿੰਦਾ ਮੇਰੇ ਫੁੱਫੜ ਨਾਲ ਗੱਲਬਾਤ ਸੀ, ਕਹਿੰਦਾ ਜਿਹੜੀ ਸਿੱਧੀ ਜਿਹੀ ਗੱਲ ਆ। ਕਹਿੰਦਾ ਚਲੋ ਜੀ, ਉਹੀ ਕੰਜਰ ਕਲੇਸ਼ ਚੱਲਦਾ, ਸਾਡਾ ਪਿਓ ਫਿਰ ਛੁੱਟੀ ਪੂਰੀ ਹੋਈ ਮੁੜ ਜਾਂਦਾ, ਫਿਰ ਫੁੱਫੜ ਆ ਜਾਂਦਾ 2 ਕੁ ਮਹੀਨਿਆਂ ਬਾਅਦ, ਫਿਰ 2-4 ਰਾਤਾਂ ਰਹਿੰਦਾ, ਮੀਟ ਵੀ ਬਣਦਾ, ਫੁੱਫੜ ਨੂੰ ਪੈਗ ਵੀ ਲਵਾਏ ਜਾਂਦੇ ਆ, ਬੜਾ ਕੁਛ ਆ। ਕਹਿੰਦਾ ਸਾਡੇ ਘਰ 'ਚ ਜਿਹੜੀ ਪ੍ਰਧਾਨਗੀ ਸੀ ਉਹ ਮੇਰੀ ਮਾਂ ਦੇ ਹੱਥ ਹੀ ਸੀਗੀ, ਸਾਰਾ ਕੁਛ ਦੇਣ ਲੈਣ ਮੇਰੀ ਮਾਂ ਦੇ ਹੱਥ ਦੇ ਵਿੱਚ ਹੀ ਸੀਗਾ। ਕਹਿੰਦਾ ਉਸ ਤੋਂ ਬਾਅਦ ਕੁਝ ਕੁ ਮਹੀਨਿਆਂ ਬਾਅਦ ਅਸੀਂ ਕਿਸੇ ਵਿਆਹ ਤੇ ਜਾਂਦੇ ਹਾਂ ਤੇ ਸਾਡਾ ਫੁੱਫੜ ਵੀ ਉਸ ਵਿਆਹ ਤੇ ਗਿਆ ਹੁੰਦਾ ਤੇ ਉੱਥੇ ਇੱਕ ਜਨਾਨੀ ਕਹਿੰਦੀ ਆ ਕਿ ਹੈ ਨੀ ਆ ਤੇਰਾ ਮੁੰਡਾ ਤਾਂ ਜਮਾਂ ਹੀ ਆਪਦੇ ਫੁੱਫੜ ਵਰਗਾ। ਕਹਿੰਦਾ ਜਦੋਂ ਮੈਂ ਆਹ ਗੱਲ ਸੁਣ ਲਈ ਤਾਂ ਕਹਿੰਦਾ ਮੇਰਾ ਕਾਲਜਾ ਪਾਟ ਗਿਆ ਵੀ ਆਹ ਕੀ ਗੱਲ ਹੋ ਗਈ। ਕਹਿੰਦਾ ਮੈਂ ਸ਼ੀਸ਼ੇ 'ਚ ਜਾ ਕੇ ਆਪਦਾ ਮੂੰਹ ਦੇਖਿਆ, ਮੈਂ ਭੱਜਾ ਗਿਆ। ਕਹਿੰਦਾ ਵਿਆਹ 'ਚੋਂ ਗੱਲ ਸੁਣ ਲਈ ਤੇ ਕਹਿੰਦਾ ਉਦੋਂ ਘਰਾਂ 'ਚ ਹੀ ਵਿਆਹ ਹੁੰਦੇ ਸੀਗੇ ਤੇ ਮੈਂ ਭੱਜਾ ਗਿਆ, ਮੈਂ ਸ਼ੀਸ਼ੇ ਮੂਹਰੇ ਖੜ੍ਹ ਕੇ ਦੇਖਿਆ ਤਾਂ ਉਹ ਬੁੜੀ ਦੀ ਗੱਲ ਵਾਕਈ ਸਹੀ ਸਾਬਤ ਹੋਈ ਕਿ ਜਿਹੜੇ ਮੇਰੇ ਨੈਣ ਨਕਸ਼ ਸੀ, ਨੁਹਾਰ ਸੀ, ਮੇਰੇ ਚਿਹਰੇ ਦੀ ਸ਼ਕਲ ਸੀ, ਉਹ ਮੇਰੇ ਫੁੱਫੜ ਨਾਲ ਮਿਲਦੀ ਜੁਲਦੀ ਸੀ। ਕਹਿੰਦਾ ਬਈ ਜਦੋਂ ਮੈਂ ਆਹ ਚੀਜ਼ ਦੇਖ ਲਈ ਤਾਂ ਮੈਂ ਜਿਉਂਦਾ ਹੀ ਮਰ ਗਿਆ। ਕਹਿੰਦਾ ਮੈਂ ਲਾਸ਼ ਹੀ ਬਣ ਗਿਆ। ਨਾ ਕਹਿੰਦਾ ਮੇਰਾ ਪੜ੍ਹਨ 'ਚ ਕੋਈ ਧਿਆਨ ਰਿਹਾ ਤੇ ਨਾ ਖੇਡਣ 'ਚ ਕੋਈ ਧਿਆਨ ਰਿਹਾ, ਕਿ ਮੈਂ ਤੁਰਦਾ ਫਿਰਦਾ ਇੱਕ ਪੱਥਰ ਬਣ ਗਿਆ। ਜਦੋਂ ਵਿਆਹ ਤੋਂ ਵਾਪਸ ਆਉਂਦੇ ਆ, ਘਰੇ ਆਉਂਦੇ ਆ, ਮੇਰਾ ਸਾਰੇ ਤੌਰ ਤਰੀਕੇ ਦੇਖਦੇ ਆ ਤਾਂ ਜਿਹੜੀ ਕਹਿੰਦਾ ਮੇਰੀ ਮਾਂ ਸੀ ਉਹ ਬੜੇ ਬਾਬਿਆਂ ਬੂਬਿਆਂ ਕੋਲੇ ਜਾਂਦੀ ਸੀ, ਧਾਗੇ ਤਵੀਤ ਬੜੇ ਲਿਆਉਂਦੀ ਸੀ ਘਰੇ। ਕਹਿੰਦਾ ਵੀ ਮੇਰੀ ਮਾਂ ਦੇ ਦਿਲ 'ਚ ਇਹ ਵਹਿਮ ਹੋ ਗਿਆ ਕਿ ਮੇਰੇ ਪੁੱਤ ਨੂੰ ਕਿਸੇ ਨੇ ਕੁਛ ਕਰਤਾ, ਵੀ ਇਹ ਤਾਂ ਪੱਥਰ ਹੀ ਬਣਦਾ ਜਾਂਦਾ, ਨਾ ਹੱਸਦਾ, ਨਾ ਬੋਲਦਾ, ਨਾ ਕਿਸੇ ਨਾਲ ਰੋਟੀ ਪਾਣੀ ਖਾਂਦਾ, ਨਾ ਪੜ੍ਹਦਾ, ਨਾ ਸਕੂਲ ਜਾਂਦਾ, ਨਾ ਲੈਂਦਾ, ਵੀ ਇਹ ਕਾਰਨ ਕੀ ਹੋ ਗਿਆ। ਪਰ ਹੁਣ ਜਿਹੜੀ ਗੱਲ ਕਹਿੰਦਾ ਮੇਰੇ ਦਿਲ ਦੇ ਅੰਦਰ ਸੀ ਉਹ ਤਾਂ ਮੈਂ ਹੀ ਜਾਣਦਾ ਸੀ, ਪਰ ਮੇਰੀ ਮਾਂ ਨੂੰ ਥੋੜ੍ਹੀ ਪਤਾ ਸੀ ਵੀ ਇਹਨੂੰ ਸਾਰਾ ਕੁਛ ਪਤਾ ਲੱਗ ਚੁੱਕਿਆ। ਕਹਿੰਦਾ ਉਵੇਂ ਹੀ ਫਿਰ ਫੁੱਫੜ ਸਾਡੇ ਘਰੇ ਆਇਆ ਕਰੇ, ਰਾਤ ਨੂੰ ਮੇਰੀ ਮਾਂ ਉਹਦੇ ਕੋਲ ਪੈ ਜਾਇਆ ਕਰੇ, ਰਾਤ ਨੂੰ ਉੱਠ ਕੇ ਚਲੀ ਜਾਇਆ ਕਰੇ, ਉਹਦੇ ਜਿਹੜੇ ਕਮਰੇ ਫੁੱਫੜ ਨੇ ਪਿਆ ਹੋਣਾ ਉਸ ਕਮਰੇ 'ਚ ਜਾ ਕੇ ਉਹਨੇ ਪੈ ਜਾਣਾ, ਤੜਕੇ ਫੇਰ ਆ ਜਾਣਾ। ਕਹਿੰਦਾ ਪਰ ਮੈਂ ਸਾਰੀ ਰਾਤ ਜਾਗਦਾ ਰਹਿੰਦਾ ਸੀ, ਮੈਂ ਸੌਂਦਾ ਨਹੀਂ ਸੀ ਬਾਈ, ਪਰ ਮੈਂ ਰਜਾਈ ਦੇ ਵਿੱਚ ਮੂੰਹ ਲੁਕੋਈ ਰੱਖਦਾ ਸੀ ਆਪਦਾ। ਪਰ ਕਹਿੰਦਾ ਮੈਂ ਕਈ ਵਾਰੀ ਰਜਾਈ ਦੇ ਵਿੱਚ ਰੋਂਦਾ ਵੀ ਸੀਗਾ ਵੀ ਰੱਬਾ, ਆਹ ਮੈਨੂੰ ਕੀ ਵਿਖਾ ਰਿਹਾ। ਕਹਿੰਦਾ ਬਾਈ ਜਦੋਂ ਮੈਂ ਥੋੜ੍ਹੀ ਜਿਹੀ ਹੋਰ ਸੁਰਤ ਸੰਭਾਲੀ ਤਾਂ ਮੈਂ ਸ਼ਰਾਬ ਸ਼ਰੂਬ ਪੀਣ ਲੱਗ ਗਿਆ। ਕਹਿੰਦਾ ਸ਼ਰਾਬ ਪੀਣ ਦਾ ਕਾਰਨ ਵੀ ਇਹੀ ਸੀਗਾ। ਫਿਰ ਮੈਂ ਥੋੜ੍ਹੀ ਜਿਹੀ ਫੀਮ ਫੂਮ ਵੀ ਖਾਣ ਲੱਗ ਗਿਆ, ਮੈਂ ਨਸ਼ਿਆਂ ਦੇ ਦੌਰ ਦੇ ਵਿੱਚ ਜਾਣ ਲੱਗ ਗਿਆ। ਤੇ ਕਹਿੰਦਾ ਬਾਈ ਜਦੋਂ ਇਹ ਸਾਰਾ ਕੁਝ ਮੈਂ ਦੇਖਦਾ ਰਿਹਾ, ਮੈਂ ਪੱਥਰ ਬਣਦਾ ਗਿਆ, ਨਸ਼ਿਆਂ ਦੇ ਵੱਲ ਧੱਸਦਾ ਗਿਆ। ਓਨੇ ਟਾਈਮ ਨੂੰ ਸਾਡਾ ਪਿਓ ਵੀ ਕਹਿੰਦਾ ਰਿਟਾਇਰ ਹੋ ਗਿਆ। ਸਾਡਾ ਪਿਓ ਰਿਟਾਇਰ ਹੋ ਗਿਆ, ਉਹ ਵੀ ਘਰ ਆ ਜਾਂਦਾ। ਕਹਿੰਦਾ ਜਦੋਂ ਮੇਰਾ ਪਿਓ ਘਰ ਆ ਜਾਂਦਾ ਤਾਂ ਇੱਕ ਦਿਨ ਮੇਰਾ ਮਾਂ ਤੇ ਪਿਓ ਲੜ ਰਹੇ ਹੁੰਦੇ ਆ ਤੇ ਮੇਰੇ ਪਿਓ ਦੇ ਪੈਗ ਲੱਗੇ ਹੁੰਦਾ। ਮੇਰਾ ਪਿਓ ਕਹਿ ਦਿੰਦਾ ਵੀ ਤੂੰ ਤਾਂ ਫੁੱਫੜ ਨਾਲ ਮਾੜੀ ਆ, ਮੈਨੂੰ ਇਸ ਗੱਲ ਦਾ ਸਾਰਾ ਪਤਾ। ਕਹਿੰਦਾ ਮੇਰਾ ਦਿਲ ਵੀ ਜਿਹੜਾ ਕੁਛ ਮੇਰੇ ਦਿਲ ਦੀਆਂ ਗੱਲਾਂ ਸੀ ਮੇਰੇ ਪਿਓ ਨੇ ਕਹਿ ਤੀਆਂ, ਮੈਂ ਸਾਹਮਣੇ ਬੈਠਾ ਦੇਖ ਰਿਹਾ ਹੁੰਨਾ। ਤੇ ਕਹਿੰਦਾ ਮੇਰੀ ਮਾਂ ਬੜਾ ਗੱਜ ਗੱਜ ਕੇ ਬੋਲੇ ਤੇ ਬੜੀ ਰੋਵੇ ਤੇ ਬੜੇ ਚਲਿੱਤਰ ਕਰੇ। ਕਹਿੰਦਾ ਪਰ ਕਹਿੰਦਾ ਮੈਨੂੰ ਸੱਚਾਈ ਦਾ ਪਤਾ ਸੀ, ਮੈਂ ਚੁੱਪ ਰਿਹਾ, ਸਭ ਕੁਝ ਦੇਖਦਾ ਰਿਹਾ। ਤੇ ਕਹਿੰਦਾ ਚਲੋ ਜੀ ਉਹ ਕੰਜਰ ਕਲੇਸ਼ ਉਵੇਂ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ। ਤਾਂ ਕਹਿੰਦਾ ਮੇਰੇ ਪਿਓ ਨੇ ਇੱਕ ਵਾਰੀ ਮਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਵਿਚਾਰਾ ਬਚ ਗਿਆ। ਕਹਿੰਦਾ ਮੇਰਾ ਪਿਓ ਵੀ ਆ ਕੇ ਬੜੀ ਡਰਿੰਕ ਕਰਨ ਲੱਗ ਗਿਆ, ਬੜੇ ਨਸ਼ੇ ਪੱਤੇ ਕਰਨ ਲੱਗ ਗਿਆ। ਕਹਿੰਦਾ ਇੱਕ ਦਿਨ ਮੇਰੀ ਦਾਰੂ ਪੀਤੀ ਹੁੰਦੀ ਆ ਤੇ ਕਹਿੰਦਾ ਮੇਰੇ ਅੰਦਰ ਉਹ ਗੱਲਾਂ ਅੱਗ ਵਾਂਗ ਬਲ ਰਹੀਆਂ ਹੁੰਦੀਆਂ ਤੇ ਮੈਂ ਓਨੇ ਟਾਈਮ ਤੱਕ ਜਵਾਨ ਹੋ ਚੁੱਕਿਆ ਹੁੰਨਾ। ਤੇ ਕਹਿੰਦਾ ਮੈਂ ਜਦੋਂ ਵੀ ਸ਼ੀਸ਼ਾ ਦੇਖਦਾ ਸੀ ਨਾ, ਆਪਦੀ ਸ਼ਕਲ ਨੂੰ ਦੇਖਦਾ ਸੀ, ਤਾਂ ਕਹਿੰਦਾ ਮੈਂ ਜਿਉਂਦਾ ਹੀ ਮਰ ਜਾਂਦਾ ਸੀਗਾ ਵੀ ਮੇਰੀ ਸ਼ਕਲ ਮੇਰੇ ਫੁੱਫੜ ਨਾਲ ਮਿਲਦੀ ਆ, ਵੀ ਇਹ ਗੱਲ ਸਾਫ਼ ਆ ਕਿ ਮੇਰੀ ਮਾਂ ਨੇ ਇੱਕ ਗੰਦਾ ਖੂਨ ਮੇਰੇ ਅੰਦਰ ਪਾ ਤਾ। ਕਹਿੰਦਾ ਮੈਨੂੰ ਇਸ ਗੱਲ ਤੇ ਫੀਲ ਹੁੰਦੀ ਸੀ ਕਿ ਮੈਂ ਆਪਦੇ ਪਿਓ ਦਾ ਪੁੱਤ ਨਹੀਂ ਗਾ, ਕਿ ਮੈਂ ਉਸ ਫੁੱਫੜ ਦਾ, ਉਸ ਫੁੱਫੜ ਦਾ ਖੂਨ ਮੇਰੀਆਂ ਰਗਾਂ ਦੇ ਵਿੱਚ ਗੰਦਾ ਖੂਨ। ਕਹਿੰਦਾ ਮੈਂ ਗੰਦਾ ਹੀ ਖੂਨ ਕਹੂੰਗਾ ਜਦੋਂ ਮੇਰੀ ਮਾਂ ਨੇ ਉਹ ਗੰਦਗੀ ਮੇਰੇ 'ਚ ਭਰੀ। ਮਾਂ ਨੇ ਆਪਦੀ ਹਵਸ ਨੂੰ ਪੂਰਾ ਕਰਨ ਲਈ ਕਹਿੰਦਾ ਉਹ ਗੰਦਗੀ ਮੇਰੇ ਵਿੱਚ ਭਰੀ। ਕਹਿੰਦਾ ਬਾਈ ਜਦੋਂ ਮੈਂ ਸ਼ੀਸ਼ਾ ਦੇਖਿਆ ਕਰਾਂ, ਮੈਂ ਜਿਉਂਦਾ ਹੀ ਮਰ ਜਾਇਆ ਕਰਾਂ। ਤੇ ਕਹਿੰਦਾ ਮੈਂ ਦਾਰੂ ਬਹੁਤ ਪੀਤੀ ਹੋਈ ਤਾਂ ਇੱਕ ਦਿਨ ਮੇਰੀ ਮਾਂ ਮੈਨੂੰ ਕਹਿਣ ਲੱਗ ਗਈ, ਤੂੰ ਸ਼ਰਾਬ ਪੀਂਦਾ, ਤੂੰ ਨਸ਼ੇ ਕਰਦਾ, ਜੇ ਆ ਉਹ। ਤਾਂ ਕਹਿੰਦਾ ਮੈਂ ਆਪਦੀ ਮਾਂ ਨੂੰ ਸਾਫ਼ ਹੀ ਪੁੱਛ ਲਿਆ ਵੀ ਸਾਰੀ ਉਮਰ ਜਿਹੜਾ ਗੰਦ ਤੂੰ ਇਸ ਘਰ ਦੇ ਵਿੱਚ ਪਾਇਆ, ਮੈਨੂੰ ਪਹਿਲਾਂ ਉਹਦੇ ਬਾਰੇ ਦੱਸ। ਤਾਂ ਮੇਰੀ ਮਾਂ ਕਹਿੰਦੀ, ਲੈ ਕੁੱਤਾ ਭੌਂਕਦਾ, ਤੂੰ ਵੀ ਆਪਦੇ ਪਿਓ ਪਿੱਛੇ ਲੱਗ ਗਿਆ, ਤੂੰ ਵੀ ਆਪਦੇ ਪਿਓ ਪਿੱਛੇ ਲੱਗ ਕੇ ਮੈਨੂੰ ਗਲਤ ਬੋਲਦਾ। ਕਹਿੰਦਾ ਉਹ ਵੀ ਮੰਨਣ ਤੇ ਨਾ ਆਵੇ। ਕਹਿੰਦਾ ਮੈਂ ਆਪਦੀ ਮਾਂ ਨੂੰ ਸਾਰੀ ਗੱਲ ਦੱਸੀ, ਹਿਸਟਰੀ, ਕਿ ਮੈਂ ਛੋਟਾ ਜਿਹਾ ਹੁੰਦਾ ਸੀ, ਦੁਪਹਿਰ ਦਾ ਟਾਈਮ ਸੀ, ਆਹ ਕਮਰੇ 'ਚ ਆਹ ਕੁਛ ਹੋ ਰਿਹਾ ਸੀ, ਤੂੰ ਰਾਤ ਨੂੰ ਉੱਠ ਕੇ ਫੁੱਫੜ ਕੋਲੇ ਜਾ ਕੇ ਪੈਂਦੀ ਸੀ, ਜੇ ਵੋ। ਕਹਿੰਦਾ ਸਾਰੀਆਂ A to Z ਗੱਲਾਂ ਕੀਤੀਆਂ। ਤਾਂ ਕਹਿੰਦਾ ਮੇਰੀ ਮਾਂ ਨੇ ਕੀ ਕੀਤਾ, ਉੱਠ ਕੇ ਦਵਾਈ ਪੀ ਲਈ। ਦਵਾਈ ਪੀ ਕੇ, ਕਹਿੰਦਾ ਦਵਾਈ ਪੀ ਲਈ ਤੇ ਕਹਿੰਦਾ ਨੈਚੁਰਲੀ ਗੱਲ ਸੀ ਵੀ ਹਸਪੀਟਲ ਲੈ ਕੇ ਜਾਣਾ ਸੀਗਾ। ਕਹਿੰਦਾ ਜਦੋਂ ਅਸੀਂ ਹਸਪੀਟਲ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਕਹਿੰਦਾ ਬਿਆਨ ਤਾਂ ਹੋਣੇ ਸੀ ਤੇ ਮੇਰੀ ਮਾਂ ਕਹਿੰਦਾ ਮਰਦੀ ਮਰਦੀ ਇਹ ਬਿਆਨ ਦੇ ਗਈ ਕਿ ਮੈਂ ਆਪਦੇ ਪੁੱਤ ਦੇ ਹੱਥੋਂ ਦੁਖੀ ਹੋ ਕੇ ਦਵਾਈ ਪੀਤੀ ਆ, ਇਹ ਮੇਰੇ ਤੇ ਘਟੀਆ ਇਲਜ਼ਾਮ ਲਾਉਂਦਾ। ਤੇ ਕਹਿੰਦਾ ਉਹ ਸਪਰੇਅ ਕਰਕੇ ਪੀਣ ਕਰਕੇ ਮੇਰੀ ਮਾਂ ਦੀ ਡੈਥ ਹੋ ਜਾਂਦੀ ਆ ਤੇ ਮੇਰੇ ਤੇ ਪਰਚਾ ਪੈ ਜਾਂਦਾ ਤੇ ਫਿਰ ਮੈਂ ਜੇਲ੍ਹ ਕੱਟਦਾ। ਤੇ ਜੇਲ੍ਹ ਕੱਟ ਕੇ ਫਿਰ ਮੈਂ ਘਰ ਆਉਣਾ। ਬਾਈ ਕਹਿੰਦਾ ਪਹਿਲਾਂ ਛੋਟੇ ਲਾ ਮੈਂ ਜਦੋਂ ਮੈਂ ਛੋਟਾ ਸੀ, ਜਦੋਂ ਮੇਰੀ ਖੇਡਣ ਦੀ ਉਮਰ ਸੀ, ਮੈਂ ਉਸ ਟਾਈਮ ਤੋਂ ਉਸ ਚੱਕੀ ਦੇ ਵਿੱਚ ਪੀਸਦਾ ਰਿਹਾ, ਪੀਸ ਪੀਸ ਕੇ, ਪੀਸ ਪੀਸ ਕੇ ਮੈਂ ਆਪਦੀ ਜ਼ਿੰਦਗੀ ਨਰਕ ਬਣਾ ਲਈ। ਤੇ ਕਹਿੰਦਾ ਜਦੋਂ ਮਰਨ ਲੱਗੀ, ਮਰਨ ਲੱਗੀ ਨੇ ਵੀ ਉਹ ਫੁੱਫੜ ਦੇ ਪਿੱਛੇ ਲੱਗ ਕੇ ਇਹੋ ਜਿਹੇ ਬਿਆਨ ਦੇ ਦਿੱਤੇ, ਇਹੋ ਜਿਹਾ ਧੱਬਾ ਲਾ ਕੇ ਗਈ ਸਾਡੇ ਤੇ, ਸਾਡੇ ਪਰਿਵਾਰ ਤੇ, ਵੀ ਹੁਣ ਪਿੰਡ 'ਚ ਲੋਕ ਕਹਿੰਦੇ ਨੇ ਇਸ ਬੰਦੇ ਨੇ ਆਪਦੀ ਮਾਂ ਮਾਰੀ ਆ, ਇਹਦੇ ਸਿਰ ਚੜ੍ਹ ਕੇ ਇਹਦੀ ਮਾਂ ਮਰ ਗਈ ਸੀ ਦਵਾਈ ਪੀ ਕੇ। ਕਹਿੰਦਾ ਮੈਨੂੰ ਉਹ ਵੀ ਗੱਲਾਂ ਅੰਦਰੋਂ ਅੰਦਰੀ ਵੱਢ ਵੱਢ ਖਾਂਦੀਆਂ ਨੇ। ਤੇ ਕਹਿੰਦਾ ਲਗਭਗ ਸਾਰੇ ਰਿਸ਼ਤੇਦਾਰਾਂ ਨੂੰ ਵੀ ਇਸ ਗੱਲ ਦਾ ਪਤਾ ਜੋ ਮੇਰੀ ਮਾਂ ਨੇ ਚੰਨ ਚੜ੍ਹਾਏ, ਤੇ ਪਿੰਡ ਦੇ ਵਿੱਚ ਵੀ ਕਈ ਕਈ ਬੰਦਿਆਂ ਨੂੰ ਪਤਾ, ਕਿਉਂਕਿ ਇੱਕਾ ਦੁੱਕਾ ਬੰਦਿਆਂ ਨਾਲ ਹੋਰ ਵੀ ਉਹ ਇਸ ਤਰ੍ਹਾਂ ਦਾ ਸਿਸਟਮ ਸੀਗਾ। ਤਾਂ ਮੈਂ ਬਾਈ ਨੂੰ ਪੁੱਛਿਆ ਵੀ ਬਾਈ ਤੂੰ ਇਹ ਸਟੋਰੀ ਕਿਉਂ ਪਵਾਉਣਾ ਚਾਹੁੰਦਾ? ਤਾਂ ਬਾਈ ਕਹਿੰਦਾ ਬਾਈ ਮੈਨੂੰ ਵੀ ਪਤਾ ਕਿ ਮਾਂ ਦਾ ਰਿਸ਼ਤਾ ਇੱਕ ਬੜਾ ਪਵਿੱਤਰ ਆ। ਕਹਿੰਦਾ ਪਰ ਮੇਰੀ ਮਾਂ ਮੇਰੇ ਲਈ ਮਾਂ ਨਹੀਂ ਸੀ, ਉਹ ਇੱਕ ਡੈਣ ਸੀ, ਡੈਣ। ਕਹਿੰਦਾ ਮੈਂ ਤਾਂ ਸੋਚਦਾ ਸੀਗਾ ਕਿ ਜਾਂ ਮੈਂ ਜੰਮਦਾ ਮਰ ਜਾਂਦਾ ਤੇ ਜਾਂ ਜਦੋਂ ਮੈਂ ਜੰਮਿਆ ਸੀ ਮੇਰੀ ਮਾਂ ਮਰ ਜਾਂਦੀ, ਕਿ ਮੈਂ ਜ਼ਿੰਦਗੀ 'ਚ ਆਹ ਕੁਛ ਨਾ ਦੇਖਦਾ। ਕਹਿੰਦਾ ਬੇਸ਼ੱਕ ਮੈਂ ਜੇਲ੍ਹ ਵੀ ਕੱਟ ਲਈ, ਮੇਰੀ ਮਾਂ ਵੀ ਮਰ ਗਈ, ਪਰ ਕਹਿੰਦਾ ਅੱਜ ਵੀ ਉਹ ਗੱਲਾਂ ਮੇਰੇ ਅੰਦਰ ਅੱਗ ਵਾਂਗ ਦਿਨ ਰਾਤ ਬਲਦੀਆਂ ਨੇ। ਕਹਿੰਦਾ ਬਾਈ ਉਹ ਗੱਲਾਂ ਮੈਨੂੰ ਸੌਣ ਨਹੀਂ ਦਿੰਦੀਆਂ, ਨਾ ਮੈਨੂੰ ਸੌਣ ਦਿੰਦੀਆਂ ਨੇ, ਨਾ ਮੈਨੂੰ ਜਿਉਣ ਦਿੰਦੀਆਂ ਨੇ। ਤਾਂ ਭਰਾਵੋ, ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਇਸ ਰਾਹ ਤੇ ਤੁਰ ਰਿਹਾ ਨਾ, ਪਲੀਜ਼ ਇੱਥੇ ਰੁਕ ਜਾਓ, ਕਿਰਪਾ ਕਰਕੇ ਇੱਥੇ ਰੁਕ ਜਾਓ। ਇਹ ਗੱਲਾਂ ਕਦੇ ਨਾ ਤਾਂ ਲੁਕੀਆਂ ਨੇ, ਨਾ ਲੁਕੀਆਂ ਰਹਿੰਦੀਆਂ ਨੇ। ਇਹ ਗੱਲਾਂ ਬੜੀ ਛੇਤੀ ਸਮਾਜ ਦੇ ਵਿੱਚ ਫੈਲਦੀਆਂ ਨੇ ਤੇ ਇਸ ਚੀਜ਼ ਦੇ ਧੱਬੇ ਸੱਤ ਪੀੜ੍ਹੀਆਂ ਦੇ ਲੱਗ ਜਾਂਦੇ ਨੇ। ਬੰਦਾ ਬੇਸ਼ੱਕ ਦੁਨੀਆ ਤੋਂ ਚਲਾ ਜਾਵੇ, ਪਰ ਧੱਬਾ ਨਹੀਂ ਕਦੇ ਮਿਟਦਾ ਹੁੰਦਾ, ਕਲੰਕ ਨਹੀਂ ਕਦੇ ਮਿਟਦਾ ਹੁੰਦਾ। ਉਹ ਗਾਂਹ ਉਹਦੇ ਪੁੱਤਾਂ ਧੀਆਂ ਨੂੰ ਹੰਢਾਉਣਾ ਪੈਂਦਾ, ਜਿਵੇਂ ਕਿ ਉਹ ਬਾਈ ਹੰਢਾ ਰਿਹਾ। ਬਾਈ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਵਿਆਹਾਂ ਤੇ ਬੜਾ ਘੱਟ ਜਾਂਦਾ, ਜੇ ਮੈਂ ਚਲਾ ਜਾਵਾਂ ਨਾ ਤੇ ਜੇ ਕੋਈ ਬੰਦਾ ਮੈਨੂੰ ਵੇਖ ਕੇ ਹੱਸ ਪਏ ਨਾ, ਤੇ ਕਹਿੰਦਾ ਮੇਰੇ ਦਿਲ 'ਚ ਉਹ ਗੱਲ ਰੀਲ ਘੁੰਮ ਜਾਂਦੀ ਹੈ ਵੀ ਸ਼ਾਇਦ ਇਹ ਬੰਦਾ ਤਾਂ ਹੱਸ ਰਿਹਾ ਮੇਰੀ ਮਾਂ ਦੇ ਲੱਛਣਾਂ ਕਰਕੇ। ਕਹਿੰਦਾ ਮੈਂ ਜਦੋਂ ਬੰਦਾ ਕਹਿੰਦਾ ਚੋਰ ਹੋਵੇ ਤਾਂ ਬੰਦੇ ਨੂੰ ਖੜਕਦੀ ਹੈ ਕਿ ਹਾਂ ਸ਼ਾਇਦ ਮੈਂ ਚੋਰ ਹਾਂ, ਹਨਾ। ਤਾਂ ਵੀਡੀਓ ਪਾਉਣ ਦਾ ਮਕਸਦ ਬਸ ਇੰਨਾ ਕੁ ਸੀਗਾ ਕਿ ਜੇ ਕੋਈ ਇਸ ਰਾਹ ਤੇ ਤੁਰ ਰਿਹਾ ਤਾਂ ਬਾਈ ਕਿਰਪਾ ਕਰਕੇ ਇਸ ਰਾਹ ਤੋਂ ਮੁੜ ਜਾਓ, ਕਿਉਂਕਿ ਇਸ ਰਾਹ ਦੇ ਅੱਗੇ ਨਿਰੀ ਕਾਲਖ ਆ, ਨਿਰੀ ਬਦਨਾਮੀ ਆ। ਕੱਪੜੇ ਤੇ ਲੱਗੇ ਦਾਗ ਤਾਂ ਕਹਿੰਦਾ ਮਿਟ ਜਾਂਦੇ ਆ, ਪਰ ਇੱਜ਼ਤਾਂ ਨੂੰ ਲੱਗੇ ਦਾਗ ਬਾਈ ਕਦੇ ਮਿਟਦੇ ਨਹੀਂ ਹੁੰਦੇ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਸੁਨੇਹਾ ਪਹੁੰਚੇ। ਇਹ ਸਟੋਰੀ ਕਾਫੀ ਟਾਈਮ ਤੋਂ ਪੈਂਡਿੰਗ ਪਈ ਸੀ, ਮੇਰੀ ਹਿੰਮਤ ਨਹੀਂ ਹੋ ਰਹੀ ਸੀ ਇਹ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਦੀ। ਪਰ ਰਾਤ ਜਦੋਂ ਉਸ ਭਰਾ ਦਾ ਫੋਨ ਆਇਆ ਤਾਂ ਬੜਾ ਗੁੱਸੇ ਨਾਲ ਬੋਲਿਆ ਭਰਾ, ਤੇ ਉਹਦੀ ਆਵਾਜ਼ ਤੋਂ ਲੱਗ ਰਿਹਾ ਸੀ ਵੀ ਜਿਵੇਂ ਬੰਦਾ ਰੋ ਰਿਹਾ ਹੋਵੇ। ਤਾਂ ਮੈਂ ਉਹਦੇ ਨਾਲ ਵਾਅਦਾ ਕੀਤਾ ਬਾਈ ਇਹ ਸਟੋਰੀ ਮੈਂ ਬੜੀ ਛੇਤੀ ਲੋਕਾਂ ਦੇ ਸਾਹਮਣੇ ਲੈ ਕੇ ਆਊਂਗਾ। ਤੇ ਵੀਡੀਓ ਦੇਖਣ ਲਈ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।